ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੁਣ ਮੈਂ ਤੁਹਾਡੇ ਲਈ ਜਿਹੜੀ ਜਾਣਕਾਰੀ ਲੈ ਕੇ ਆਈ ਹਾਂ ਜੀ, ਇਹ ਜਾਣਕਾਰੀ ਹੈ ਜੀ P S E B board, Punjab School Board ਤੋਂ ਜਿਨ੍ਹਾਂ ਨੇ ਵੀ ਦਸਵੀਂ ਜਾਂ ਬਾਰ੍ਹਵੀਂ ਕਰ ਰਹੇ ਸਨ ਤੇ ਉਹਨਾਂ ਦੀ ਜਿਹੜੀ ਕੰਪਾਰਟਮੈਂਟ ਆ ਗਈ ਹੈ Punjab School education board ਵਿੱਚ, ਤਾਂ ਉਹਨਾਂ ਲਈ ਜਿਹੜੇ ਐਡਮਿਟ ਕਾਰਡ ਨੇ ਜਾਰੀ ਕਰ ਦਿੱਤੇ ਗਏ ਹੈ ਜੀ। ਜਿਹੜੇ ਬੱਚਿਆਂ ਨੇ compartment repair, open school, additional subject ਦੀ ਕੰਪਾਰਟਮੈਂਟ ਜਿਵੇਂ ਕਿ ਭਰੀ ਸੀਗੀ, ਦਸਵੀਂ ਤੇ ਬਾਰ੍ਹਵੀਂ ਵਾਲਿਆਂ ਲਈ ਐਡਮਿਟ ਕਾਰਡ ਜਾਰੀ ਕਰ ਦਿੱਤੇ ਗਏ ਹਨ। ਤੁਸੀਂ ਜਲਦ ਤੋਂ ਜਲਦ ਆਪਣੇ ਐਡਮਿਟ ਕਾਰਡ ਜੋ ਨੇ ਜੀ, ਜਿਹੜੇ ਵੀ ਤੁਹਾ ਤੁਸੀਂ ਜਿੱਥੋਂ ਵੀ ਡਾਊਨਲੋਡ ਕਰਵਾਉਣਾ ਚਾਹੁੰਦੇ ਹੋ, ਪ੍ਰਿੰਟ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਨਹੀਂ ਤਾਂ ਜੀ ਤੁਸੀਂ ਸੋਮਲ ਕੈਫੇ ਆ ਕੇ ਵੀ ਤੁਸੀਂ ਆਪਣੇ ਜਿਹੜੇ ਐਡਮਿਟ ਕਾਰਡ ਨੇ ਡਾਊਨਲੋਡ ਕਰਵਾ ਸਕਦੇ ਹੋ, ਪ੍ਰਿੰਟ ਲੈ ਸਕਦੇ ਹੋ ਜੀ, ਤਾਂ ਕਿ ਤੁਸੀਂ ਆਪਣੇ ਪੇਪਰ ਤੋਂ ਵਾਂਝੇ ਨਾ ਰਹਿ ਜਾਇਓ ਜੀ। ਕਈਆਂ ਨੇ ਕੰਪਾਰਟਮੈਂਟ ਮੇਰੇ ਕੋਲ ਭਰੀ ਸੀ ਤੇ ਮੈਨੂੰ ਕਈਆਂ ਨੇ ਮੈਸੇਜ ਵੀ ਕੀਤਾ ਸੀ ਕਿ ਸਾਨੂੰ ਦੱਸੋ ਵੀ ਆ ਗਏ ਜਾਂ ਨਹੀਂ, ਤਾਂ ਉਹਨਾਂ ਲਈ ਇਹ ਜਾਣਕਾਰੀ ਹੈ ਜੀ। ਮੈਂ ਤੁਹਾਨੂੰ ਦੱਸ ਦਿੱਤਾ ਹੈ, compartment repair, open school, additional subject ਜਿਨ੍ਹਾਂ ਨੇ ਵੀ ਇਹ ਭਰੇ ਸਨ, ਉਹਨਾਂ ਦੇ ਐਡਮਿਟ ਕਾਰਡ ਜਾਰੀ ਕਰ ਦਿੱਤੇ ਗਏ ਹਨ। ਕੋਈ ਵੀ ਵਾਂਝਾ ਨਾ ਰਹਿ ਜਾਇਓ ਜੀ। ਤੁਸੀਂ ਸੋਮਲ ਕੈਫੇ ਵਿੱਚ ਆ ਕੇ ਆਪਣਾ ਰੋਲ ਨੰਬਰ ਲੈ ਆਇਓ ਨਾਲ, ਤੁਸੀਂ ਉਸ ਦੇ ਨਾਲ ਜੋ ਹੈ ਆਪਣਾ ਐਡਮਿਟ ਕਾਰਡ ਡਾਊਨਲੋਡ ਕਰਵਾ ਕੇ ਉਸ ਦਾ ਪ੍ਰਿੰਟ ਲੈ ਕੇ ਜਾ ਸਕਦੇ ਹੋ ਜੀ। ਜਿਹੜਾ ਕਿ ਤੁਹਾਡਾ ਐਡਮਿਟ ਕਾਰਡ ਹੈ, ਉਹਦੇ ਤੇ ਤੁਹਾਡੀ ਜਿਹੜੀ ਐਗਜ਼ਾਮ ਦੀ ਡੇਟ ਵੀ ਦੱਸੀ ਜਾਵੇਗੀ ਤੇ ਸੈਂਟਰ ਵੀ ਉਸ ਤੇ ਤੁਹਾਡਾ ਹੈ ਜੋ ਦੱਸਿਆ ਜਾਵੇਗਾ, ਕਿਹੜਾ ਸੈਂਟਰ ਹੈ, ਕੀ ਤੁਹਾਡਾ ਐਗਜ਼ਾਮ ਦਾ ਟਾਈਮ ਹੈ ਤੇ ਕਿਹੜੇ ਸਬਜੈਕਟ ਦੀ ਤੁਹਾਡੀ ਜਿਹੜੀ ਕੰਪਾਰਟਮੈਂਟ ਹੈ ਤੇ ਉਹ ਕਿੱਦਣ ਹੈ, ਕਿੱਦਣ ਨਹੀਂ। ਇਹ ਸਾਰੀ ਜਾਣਕਾਰੀ ਜੋ ਹੈ ਤੁਹਾਨੂੰ ਐਡਮਿਟ ਕਾਰਡ ਤੇ ਹੀ ਪ੍ਰੋਵਾਈਡ ਕੀਤੀ ਜਾਵੇਗੀ ਜੀ। ਤੇ ਜੇ ਕਿਸ ਕੋਈ ਪਹਿਲੀ ਵਾਰ ਇਸ ਚੈਨਲ ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਜੇ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦਾ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜੀ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਡਾ ਜ਼ਰੂਰ ਰਿਪਲਾਈ ਕਰਾਂਗੀ। ਤੇ ਜੇ ਕੋਈ ਹੋਰ ਆਪਣਾ ਐਪਲੀਕੇਸ਼ਨ ਤੇ ਜੁਆਇਨ ਹੋਣਾ ਚਾਹੁੰਦਾ WhatsApp group ਤੇ, Telegram ਤੇ ਜਾਂ Facebook ਤੇ, Instagram ਤੇ, ਤਾਂ ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਇਓ ਜੀ, ਉੱਥੇ ਤੁਹਾਨੂੰ ਲਿੰਕ ਮਿਲ ਜੇਗਾ, ਤੁਸੀਂ ਐਡ ਹੋ ਸਕਦੇ ਹੋ ਜੀ। ਧੰਨਵਾਦ।